Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੇ ਯੁੱਧ ਨਸ਼ਿਆਂ ਵਿਰੁੱਧ, ਜਿੱਥੇ ਅੱਜ ਅੰਮ੍ਰਿਤਸਰ ਦੇ ਵੱਖ-ਵੱਖ ਦਿਹਾਤੀ ਖੇਤਰਾਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਅੱਜ ਪਿੰਡ ਮਾਹਲ ਵਿਖੇ ਘਰਾਂ 'ਚ ਸਰਚ ਆਪਰੇਸ਼ਨ ਕੀਤਾ ਗਿਆ, ਜਿੱਥੇ ਕਈ ਘਰਾਂ ਦੇ ਉੱਪਰ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ। ਪੁਲਿਸ ਦੀ ਤਲਾਸ਼ੀ ਦੇ ਦੌਰਾਨ ਘਰ ਛੱਡ ਕੇ ਮੌਕੇ ਤੋਂ ਹੋਏ ਫਰਾਰ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ I.G ਪਰਮਰਾਜ ਉ- ਸਿੰਘ ਉਮਰਾਨੰਗਲ ਨੇ ਦੱਸਿਆ ਕਿ ਐਸਐਸਪੀ ਮਜੀਠਾ ਤੇ ਡੀਆਈਜੀ ਬਾਰਡਰ ਰੇਂਜ ਦੀ ਅਗਵਾਈ ਹੇਠ ਅੱਜ ਪਿੰਡ ਵਿੱਚ ਸ਼ੱਕੀ ਬੰਦਿਆਂ ਦੇ ਘਰਾਂ 'ਚ ਸਰਚ ਆਪਰੇਸ਼ਨ ਕੀਤਾ ਗਿਆ। ਉੱਥੇ ਜਾਣਕਾਰੀ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਹ ਆਪਰੇਸ਼ਨ ਇੱਕ ਮਾਰਚ ਤੋਂ ਆਰੰਭਿਆ ਗਿਆ ਸੀ, ਜਿਸ ਵਿੱਚ ਹਰ ਇੱਕ ਜ਼ਿਲ੍ਹੇ ਦੇ ਉੱਚ ਅਧਿਕਾਰੀਆਂ ਨੂੰ ਹੁਕਮ ਦਿੱਤੇ ਗਏ। ਉਹਨਾਂ ਨੇ ਦੱਸਿਆ ਕਿ ਇੱਕ ਅਗਸਤ ਤੋਂ ਚੌਦਾਂ ਅਗਸਤ ਤੱਕ ਉਨਾਹਠ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਗਏ ਅਤੇ ਇੱਕ ਸੌ ਇਕਤਾਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੋਰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਕੱਲ੍ਹ ਜੋ ਆਪਰੇਸ਼ਨ ਐਸਐਸਪੀ ਅਗਵਾਈ ਹੇਠ ਜੰਡਿਆਲਾ ਅਤੇ ਘਰਿੰਡਾ ਦੇ ਏਰੀਏ ਵਿੱਚ ਕੱਲ੍ਹ ਆਪਰੇਸ਼ਨ ਚਲਾਇਆ ਗਿਆ, ਉਸ ਵਿੱਚ ਚੌਦਾਂ ਕੇਸ ਰਜਿਸਟਰ ਕੀਤੇ ਗਏ ਅਤੇ ਪੰਜੀ ਬੰਦੇ ਗ੍ਰਿਫਤਾਰ ਕੀਤੇ ਗਏ। ਬਹੱਤਰ ਗ੍ਰਾਮ ਹੈਰੋਇਨ ਅਤੇ ਤਿੰਨ ਪਿਸਤੌਲ ਬਰਾਮਦ ਹੋਏ ਅਤੇ ਨਾਲ ਹੀ ਸਾਢੇ ਪੰਦਰਾਂ ਸੌ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਜੋ ਅੱਜ ਆਪਰੇਸ਼ਨ ਹੋਇਆ, ਇਸ ਦੀ ਜਾਣਕਾਰੀ ਵੀ ਸ਼ਾਮ ਤੱਕ ਐਸਐਸਪੀ ਦਫ਼ਤਰ ਤੋਂ ਤੁਹਾਨੂੰ ਸਾਂਝੀ ਕੀਤੀ ਜਾਵੇਗੀ।
ਇਹ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਇੱਕ ਮਾਰਚ ਤੋਂ ਅ, ਪੰਜਾਬ ਸਰਕਾ- ਸਰਕਾਰ ਵੱਲੋਂ ਆਰੰਭਿਆ ਗਿਆ ਸੀ ਸਾਰੇ ਪੰਜਾਬ ਦੇ ਵਿੱਚ। ਸੋ ਹੈੱਡਕੁਆਟਰ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਨੂੰ ਸੁਪਰਵਿਜ਼ਨ ਵਾਸਤੇ ਡਿਪਿਊਟ ਕੀਤਾ ਗਿਆ। ਸੋ ਇਹ ਬੜਾ ਜਿਹੜਾ ਅੱਜ ਦਾ ਆਪਰੇਸ਼ਨ ਹੈ, ਇਹ ਐਸਐਸਪੀ ਮਜੀਠਾ ਔਰ ਡੀਆਈ ਬਾਰਡਰ ਰੇਂਜ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਸਵੇਰ ਤੋਂ। ਕੱਲ ਜੰਡਿਆਲਾ ਏਰੀਆ 'ਚ ਕੀਤਾ ਸੀ, ਉਸ ਤੋਂ ਬਾਅਦ ਘਰਿੰਡੇ ਦੇ ਏਰੀਆ 'ਚ ਵੀ ਕੀਤਾ। ਤੋ ਅੱਜ ਇਹ ਢੀਂਗਰਾ ਕਲੋਨੀ ਜਿਹੜੀ ਅਟਾਰੀ ਸਬ ਡਿਵੀਜ਼ਨ ਦੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਲੱਗਦੀ ਆ, ਸੋ ਇੱਥੇ ਜਿਹੜੇ ਕੁਝ ਸ਼ੱਕੀ ਬੰਦੇ ਸੀ ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ ਹੈ। ਸੋ ਪਿਛਲੇ ਇੱਕ ਅਗਸਤ ਤੋਂ ਹੁਣ ਤੱਕ ਜਿਹੜੀ ਮਜੀਠਾ ਪੁਲਿਸ ਵੱਲੋਂ ਚੌਦਾਂ ਜਿਹੜੇ ਅਗਸਤ ਦੇ ਵਿੱਚ ਇਹਨਾਂ ਨੇ ਉਣੱਤਰ ਐਨਡੀਪੀਐਸ ਦੇ ਕੇਸ ਰਜਿਸਟਰ ਕੀਤੇ ਆ ਔਰ ਇੱਕ ਸੌ ਇਕਤਾਲੀ ਬੰਦੇ ਅਰੈਸਟ ਕੀਤੇ ਆ ਔਰ ਸਾਢੇ ਅੱਠ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਕੱਲ੍ਹ ਦਾ ਜਿਹੜਾ ਆਪਰੇਸ਼ਨ ਡੀਆਈ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਏਰੀਏ 'ਚ ਕੀਤਾ ਗਿਆ ਸੀ ਤੇ ਕੁਝ ਘਰਿੰਡੇ ਦੇ ਏਰੀਏ 'ਚ ਐਸਐਸਪੀ ਸਾਹਿਬ ਨੇ ਕੀਤਾ ਸੀ। ਸੋ ਉਹਦੇ 'ਚ ਚੌਦਾਂ ਕੇਸ ਰਜਿਸਟ ਹੋਏ ਨੇ ਰਜਿਸਟਰ ਤੇ ਪੱਚੀ ਬੰਦੇ ਅਰੈਸਟ ਕੀਤੇ ਨੇ। ਬਹੱਤਰ ਗ੍ਰਾਮ ਹੈਰੋਇਨ, ਤਿੰਨ ਪਿਸਟਲ ਰਿਕਵਰ ਕੀਤੇ ਨੇ ਕੱਲ੍ਹ ਵਾਲੇ ਆਪਰੇਸ਼ਨ 'ਚ। ਸੋ ਸਾਢੇ ਪੰਦਰਾਂ ਸੌ ਨਸ਼ੀਲੀ ਗੋਲੀ ਉਹ ਰਿਕਵਰ ਕੀਤੀ ਹੈ। ਸੋ ਅੱਜ ਦਾ ਆਪਰੇਸ਼ਨ ਜਿਹੜਾ ਚੱਲ ਰਿਹਾ, ਇਹਦੇ ਬਾਰੇ ਜੋ ਸ਼ਾਮ ਤੱਕ ਦੀ ਰਿਕਵਰੀ ਹੋਏਗੀ, ਉਹਦੀ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਪ੍ਰੈਸ ਨੋਟ ਆ ਜਾਏਗਾ। ਸੋ ਮੇਰੀ ਇਲਾਕੇ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਵੀ ਉਹ ਇਹਨਾਂ ਜਿਹੜੇ ਮਾੜੇ ਅਨਸਰ ਨੇ, ਨਸ਼ੇ ਦੇ ਸੁਦਾਗਰ, ਉਹਨਾਂ ਬਾਰੇ ਲੋਕਲ ਪੁਲਿਸ ਨੂੰ ਸੂਚਿਤ ਕਰਨ ਔਰ ਜਿਹੜੇ ਬੱਚੇ ਇਸ ਤਰ੍ਹਾਂ ਕੁਰਾਹੇ ਪਏ ਨੇ, ਉਹਨਾਂ ਨੂੰ ਵੀ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਕੇ ਨਸ਼ਾ ਛਡਾਊਆਂ 'ਚ ਉਹਨਾਂ ਦੇ ਸਹੀ ਰਸਤੇ 'ਤੇ ਲਿਆਉਣ, ਉਹਨਾਂ ਨੂੰ ਨਸ਼ਾ ਛਡਾਇਆ ਜਾਵੇ। Thank you.
Sir, ਦੇਖਣ ਨੂੰ ਸਾਹਮਣੇ ਇਹ ਵੀ ਮਿਲ ਰਿਹਾ ਕਿ ਜਿਹੜੇ ਨਸ਼ਾ ਪੀਂਦੇ ਸੀ, ਉਹਨਾਂ ਨੂੰ ਵੀ ਨਸ਼ਾ ਵੇ ਦੇ ਕੇ ਤੇ ਵੇਚਣ ਲਈ ਭੇਜ ਦਿੰਦੇ, ਪੰਜ ਪੁੜੀਆਂ ਦਿੰਦੇ, ਇੱਕ ਪੁੜੀ ਉਹਨਾਂ ਨੂੰ ਦਿੱਤੀ ਜਾਂਦੀ ਹੈਗੀ। ਤੇ ਮਾਹਲਾਂ ਦੀ ਗੱਲ ਕਰੀਏ ਤਾਂ ਮਾਹਲਾਂ ਸਕੂਲ ਦੇ ਬਾਹਰ ਅ, ਲੜਕੀਆਂ ਨੂੰ ਕਾਫੀ ਤੰਗ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ ਤੇ ਆਏ ਦਿਨ ਹੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤਾਂ ਰਸ਼ ਹੀ ਲੱਗਾ ਰਹਿੰਦਾ ਜੀ ਨਸ਼ੇ ਪੀਂਦੇ।
ਇਹ ਵਾਕਿਆ ਗੱਲ ਤੁਹਾਡੀ ਠੀਕ ਆ, ਪਿਛਲੇ ਕੁਝ ਦਿਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਨੋਟਿਸ 'ਚ ਆਈਆਂ ਨੇ। ਸੋ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਔਰ ਆਉਣ ਦੇ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਸਰ, ਅੱਜ ਕੁਛ ਬਰਾਮਦ ਹੋਇਆ ਜੀ ਸਰਚ ਆਪਰੇਸ਼ਨ ਦੌਰਾਨ?
ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਵੀ ਇਹ ਜਿਹੜੀ ਸ਼ਾਮ ਤੱਕ, ਕਿਉਂਕਿ ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਚੱਲ ਰਿਹਾ, ਸਾਰੀ ਰਿਕਵਰੀ ਸ਼ਾਮ ਨੂੰ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਜਾਰੀ ਕਰ ਦਿੱਤੀ ਜਾਏਗੀ।
ਉਹਨਾਂ ਨਸ਼ਾ ਸੁਦਾਗਰਾਂ ਨੂੰ ਕੀ ਅ, ਸੰਦੇਸ਼ ਦੇਣਾ ਚਾਹੋਗੇ, ਤਾੜਨਾ ਕੀ ਦੇਣਾ ਚਾਹੋਗੇ ਜਿਹੜੇ ਨਸ਼ਾ ਵੇਚਦੇ ਅਜੇ ਵੀ ਹਟਦੇ ਨਹੀਂ?
ਤਾੜਨਾ ਤੇ ਇਹੀ ਹੈ ਵੀ ਉਹ ਇਸ ਕੰਮ ਤੋਂ ਹਟ ਜਾਣ ਔਰ ਤਾਂ ਹੀ ਮੈਂ ਲੋਕਾਂ ਨੂੰ ਅਪੀਲ ਕਰ ਰਿਹਾ, ਆਮ ਜਨਰਲ ਪਬਲਿਕ ਨੂੰ, ਕਿ ਵੀ ਉਹ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਉਹਨਾਂ ਬਾਰੇ ਲੋਕਲ ਪੁਲਿਸ ਨੂੰ ਇਨਫੋਰਮ ਕਰਨ ਤਾਂ ਕਿ ਸਮੇਂ ਸਿਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਸਰ, ਬਾਰਡਰ ਦੀ ਗੱਲ ਕਰੀਏ, ਬਾਰਡਰ ਰੇਂਜ ਦੇ ਲਾਗੇ ਲਾਗੇ ਪਿੰਡ ਨੇ, ਉੱਥੇ ਵੀ ਕਾਫੀ ਨਸ਼ਾ ਵਿਕਦਾ ਜਾਂ ਪਾਕਿਸਤਾਨ ਡਰੋਨ ਰਾਹੀਂ ਆਉਂਦਾ ਵਾ, ਉੱਥੇ ਕੀ ਐਕਸ਼ਨ ਲਿਆ ਜਾਵੇ?
ਬਾਰਡਰਾਂ 'ਤੇ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਕਾਫੀ ਸਮੇਂ ਤੋਂ ਡੇਲੀ ਮਜੀਠਾ ਪੁਲਿਸ ਵੱਲੋਂ ਜਿਹੜੇ ਬਾਰਡਰ ਦੇ ਨਾਲ ਡਿਸਟ੍ਰਿਕਟ ਲੱਗਦੇ ਨੇ, ਤਰਨਤਾਰਨ ਹੋ ਗਿਆ, ਇਵਨ ਫਾਜ਼ਿਲਕਾ, ਫਿਰੋਜ਼ਪੁਰ ਏਰੀਆ, ਜਿੱਥੇ ਵੀ ਇਸ ਤਰ੍ਹਾਂ ਹੀ ਡਰੋਨ ਦੀ ਮੂਵਮੈਂਟ ਆਉਂਦੀ ਹੈ ਧਿਆਨ 'ਚ, ਉੱਥੋਂ ਰਿਕਵਰੀ ਹੋ ਰਹੀ ਹੈ ਔਰ ਬੀਐਸਐਫ ਔਰ ਪੰਜਾਬ ਪੁਲਿਸ ਸਾਂਝੇ ਤੌਰ ਤੇ ਇਹ ਆਪਰੇਸ਼ਨ ਕਰ ਰਹੀ ਹੈ। Thank you.